ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਤਲਾਕ, ਜਿਸ ਨੂੰ ਲਿਖਿਆ ਹੈ ਤਕਰੀਰ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇਹ ਕਹਾਣੀ ਇੱਕ ਭਲੇ ਮਾਨਸ ਪਰਿਵਾਰ ਦੀ ਹੈ, ਜਿਨ੍ਹਾਂ ਨੇ ਚਲਾਕੀ ਚਤਰਾਈ ਕਦੇ ਕਰਨੀ ਸਿੱਖੀ ਹੀ ਨਹੀਂ। ਇਹ ਕਹਾਣੀ ਹੈ ਹਰਭਜਨ ਸਿੰਘ ਦੀ, ਜਿਸ ਦੇ ਪਿਤਾ ਦੀ ਛੋਟੀ ਉਮਰੇ ਹੀ ਮੌਤ ਹੋ ਗਈ ਸੀ। ਹਰਭਜਨ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਖੇਤੀਬਾੜੀ ਦਾ ਕੰਮ ਕਰਦਾ ਸੀ। ਹਰਭਜਨ ਸਿੰਘ ਦੇ ਮਾਤਾ ਜੀ ਬਿਮਾਰ ਰਹਿਣ ਕਰਕੇ ਹਰਭਜਨ ਸਿੰਘ ਦਾ ਵਿਆਹ ਛੋਟੀ ਉਮਰੇ ਹੀ ਅਤੀਤ ਕੌਰ ਨਾਲ ਕਰ ਦਿੱਤਾ ਗਿਆ, ਜੋ ਕਿ ਹਰਭਜਨ ਸਿੰਘ ਵਾਂਗ ਹੀ ਬਹੁਤ ਮਿਲਾਪੜੇ ਸੁਭਾਅ ਦੀ ਅਤੇ ਸਭ ਦਾ ਸਤਿਕਾਰ ਕਰਨ ਵਾਲੀ ਜਨਾਨੀ ਸੀ। ਹਰਭਜਨ ਸਿੰਘ ਦੀ 10 ਕਿੱਲੇ ਪੈਲੀ ਸੀ ਅਤੇ ਵਾਹੀ ਕਰਕੇ ਉਸਨੇ ਆਪਣੀਆਂ ਭੈਣਾਂ ਦਾ ਵਿਆਹ ਕੀਤਾ। ਹਰਭਜਨ ਸਿੰਘ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਮ ਉਸਨੇ ਰਮਨਦੀਪ ਕੌਰ ਰੱਖਿਆ ਅਤੇ ਰਮਨ ਤੋਂ ਬਾਅਦ 8 ਸਾਲ ਬਾਅਦ ਹਰਭਜਨ ਸਿੰਘ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ। ਉਸ ਦਾ ਨਾਮ ਉਸਨੇ ਏਕਨੂਰ ਰੱਖਿਆ। ਹਰਭਜਨ ਸਿੰਘ ਨੇ ਆਪਣੇ ਬੱਚਿਆਂ ਨੂੰ ਬਹੁਤ ਹੀ ਵਧੀਆ ਸੰਸਕਾਰ ਦਿੱਤੇ, ਵਧੀਆ ਤੋਂ ਵਧੀਆ ਸਕੂਲਾਂ ਦੇ ਵਿੱਚ ਪੜ੍ਹਾਇਆ। ਰਮਨ ਵੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਸਨੇ MSc economics ਕਰਕੇ ਕਾਲਜ ਵਿੱਚ ਲੈਕਚਰਰ ਲੱਗ ਗਈ ਸੀ ਅਤੇ ਪਿਆਰ ਦੇ ਚੱਕਰਾਂ ਤੋਂ ਹਮੇਸ਼ਾ ਦੂਰ ਹੀ ਰਹੀ ਸੀ। ਇੱਕ ਦਿਨ ਰਮਨ ਲਈ ਰਿਸ਼ਤੇ ਦੀ ਦੱਸ ਪਈ ਕਿ ਮੁੰਡਾ ਫੂਡ ਇੰਸਪੈਕਟਰ ਹੈ ਅਤੇ 25 ਕਿੱਲੇ ਜ਼ਮੀਨ ਦਾ ਮਾਲਕ ਹੈ। ਰਮਨ ਦੇ ਪਾਪਾ ਨੇ ਮੁੰਡੇ ਬਾਰੇ ਪੁੱਛ ਪੜਤਾਲ ਕੀਤੀ ਤਾਂ ਸਭ ਨੇ ਕਿਹਾ ਕਿ ਮੁੰਡਾ ਵਧੀਆ ਹੈ, ਬਸ ਸ਼ਰਾਬ ਥੋੜ੍ਹੀ ਬਹੁਤੀ ਪੀਂਦਾ ਹੈ। ਰਮਨ ਦੇ ਪਾਪਾ ਨੇ ਚੰਗਾ ਘਰ ਦੇਖ ਕੇ ਹਾਂ ਕਰ ਦਿੱਤੀ ਅਤੇ ਮੁੰਡੇ ਵਾਲਿਆਂ ਨੂੰ ਵੀ ਰਮਨ ਪਸੰਦ ਆ ਗਈ ਸੀ, ਕਿਉਂਕਿ ਉਹਨਾਂ ਨੂੰ ਵੀ ਨੌਕਰੀ ਕਰਦੀ ਕੁੜੀ ਚਾਹੀਦੀ ਸੀ। ਦੇਖ ਦਿਖਾਈ ਵਾਲੇ ਦਿਨ ਰਮਨ ਨੇ ਮੁੰਡੇ ਨੂੰ ਪੁੱਛਿਆ ਕਿ ਮੈਂ ਤੁਹਾਨੂੰ ਪਸੰਦ ਹਾਂ ਅਤੇ ਤੁਸੀਂ ਆਪਣੀ ਮਰਜ਼ੀ ਨਾਲ ਰਿਸ਼ਤਾ ਕਰਵਾ ਰਹੇ ਹੋ, ਤਾਂ ਮੁੰਡੇ ਨੇ ਹਾਂ ਕਰ ਦਿੱਤੀ। ਮੁੰਡੇ ਦਾ ਨਾਮ ਸੀ ਸੰਦੀਪ। ਵਿਚੋਲੇ ਦੇ ਕਹਿਣ ਤੇ ਮੁੰਡੇ ਵਾਲੇ ਰਿੰਗ ਸੈਰਾਮਨੀ ਕਰਨਾ ਚਾਹੁੰਦੇ ਸਨ। ਰਮਨ ਦੇ ਪਾਪਾ ਨੇ ਹਾਂ ਕਰ ਦਿੱਤੀ ਕਿ ਚੰਗੇ ਘਰ-ਬਾਰ ਬਾਰ-ਬਾਰ ਨਹੀਂ ਲੱਭਦੇ, ਸਾਨੂੰ ਜਿਵੇਂ ਉਹ ਕਹਿੰਦੇ ਉਵੇਂ ਕਰਨਾ ਚਾਹੀਦਾ ਹੈ। ਇਸ ਲਈ ਦੋਨਾਂ ਪਰਿਵਾਰਾਂ ਦੀ ਸਹਿਮਤੀ ਹੋ ਗਈ ਤੇ ਰਿੰਗ ਸੈਰਾਮਨੀ ਕੀਤੀ ਗਈ। ਰਮਨ ਅਤੇ ਸੰਦੀਪ ਨੇ ਇੱਕ ਦੂਜੇ ਦੀ ਉਂਗਲ ਵਿੱਚ ਰਿੰਗ ਪਾਈ ਅਤੇ ਸਾਰੇ ਰਿਸ਼ਤੇਦਾਰਾਂ ਨੇ ਤਾੜੀਆਂ ਮਾਰੀਆਂ ਅਤੇ ਖੁਸ਼ੀ ਪ੍ਰਗਟਾਈ। ਰਮਨ ਦੇ ਪਰਿਵਾਰ ਨੇ ਸੰਦੀਪ ਨੂੰ ਸੋਨੇ ਦਾ ਕੜਾ, ਰਿੰਗ ਅਤੇ ਚੇਨ ਪਾਈ ਅਤੇ ਸਾਰੇ ਪਰਿਵਾਰ ਨੂੰ ਕੱਪੜੇ ਵੀ ਦਿੱਤੇ। ਰਮਨ ਦੇ ਪਾਪਾ ਬਹੁਤ ਖੁਸ਼ ਸਨ ਕਿ ਸਭ ਕੁਝ ਵਧੀਆ ਢੰਗ ਨਾਲ ਹੋ ਗਿਆ ਹੈ।
ਰਿੰਗ ਸੈਰਾਮਨੀ ਤੋਂ ਥੋੜ੍ਹੇ ਦਿਨ ਬਾਅਦ ਹੀ ਕਰਵਾ ਚੌਥ ਦਾ ਵਰਤ ਆਉਂਦਾ ਹੈ ਅਤੇ ਰਮਨ ਦੀ ਸੱਸ ਰਮਨ ਨੂੰ ਕਰਵਾ ਚੌਥ ਦਾ ਵਰਤ ਰੱਖਣ ਨੂੰ ਕਹਿੰਦੀ ਹੈ। ਰਮਨ ਆਪਣੀ ਸੱਸ ਨੂੰ ਖੁਸ਼ ਕਰਨ ਲਈ ਮੰਨ ਜਾਂਦੀ ਹੈ ਕਰਵਾ ਚੌਥ ਦਾ ਵਰਤ ਰੱਖਣ ਲਈ। ਇੱਕ ਦਿਨ ਰਮਨ ਦੀ ਸੱਸ ਦਾ ਫੋਨ ਆਉਂਦਾ ਹੈ, ਅਸੀਂ ਕਰਵਾ ਚੌਥ ਦਾ ਸਮਾਨ ਭੇਜ ਰਹੇ ਹਾਂ ਵਿਚੋਲੇ ਹੱਥ। ਓਨੇ ਸਮੇਂ ਨੂੰ ਵਿਚੋਲਾ ਹਰਭਜਨ ਸਿੰਘ ਦੇ ਘਰ ਪਹੁੰਚ ਜਾਂਦਾ ਹੈ, ਕਿਉਂਕਿ ਰਮਨ ਦੇ ਪਿੰਡ ਤੋਂ ਉਸਦੇ ਸਹੁਰਿਆਂ ਦਾ ਪਿੰਡ 10 ਕਿਲੋਮੀਟਰ ਦੀ ਦੂਰੀ ਤੇ ਸੀ। ਹਰਭਜਨ ਸਿੰਘ ਵਿਚੋਲੇ ਨੂੰ ਚਾਹ ਪਾਣੀ ਪੁੱਛਦਾ ਹੈ, ਪਰ ਵਿਚੋਲਾ ਸਮਾਨ ਦੇ ਕੇ ਇਹੀ ਕਹਿ ਕੇ ਚਲਾ ਜਾਂਦਾ ਹੈ ਕਿ ਮੈਨੂੰ ਕੋਈ ਜ਼ਰੂਰੀ ਕੰਮ ਹੈ। ਰਮਨ ਜਦੋਂ ਵਰਤ ਦਾ ਸਮਾਨ ਖੋਲ੍ਹ ਕੇ ਦੇਖਦੀ ਹੈ ਤਾਂ ਹੈਰਾਨ ਰਹਿ ਜਾਂਦੀ ਹੈ ਕਿ ਜੋ ਸੂਟ ਉਹਨਾਂ ਨੇ ਰਿੰਗ ਸੈਰਾਮਨੀ ਵਾਲੇ ਦਿਨ ਸੱਸ ਨੂੰ ਦਿੱਤੇ ਸੀ, ਉਹੀ ਸੂਟ ਰਮਨ ਦੀ ਸੱਸ ਨੇ ਰਮਨ ਨੂੰ ਭੇਜ ਦਿੱਤੇ ਵਰਤ ਤੇ। ਪਰ ਰਮਨ ਦੇ ਪਰਿਵਾਰ ਵਾਲੇ ਚੁੱਪ ਰਹੇ, ਉਹਨਾਂ ਨੇ ਕੁਝ ਨਹੀਂ ਕਿਹਾ। ਰਮਨ ਨੇ ਵਰਤ ਰੱਖਿਆ ਅਤੇ ਸੰਦੀਪ ਨੇ WhatsApp ਰਾਹੀਂ ਵਰਤ ਖੁਲਵਾ ਦਿੱਤਾ। ਸੰਦੀਪ ਅਤੇ ਰਮਨ ਫੋਨ ਤੇ ਬਹੁਤ ਘੱਟ ਗੱਲ ਕਰਦੇ ਸੀ। ਜ਼ਿਆਦਾ ਕਾਰਨ ਇਹ ਸੀ ਕਿ ਦੋਨੋਂ ਨੌਕਰੀ ਕਰਦੇ ਸੀ ਅਤੇ ਉਹਨਾਂ ਦੀ ਗੱਲ ਜ਼ਿਆਦਾ ਚੈਟ ਰਾਹੀਂ ਹੁੰਦੀ ਸੀ। ਇੱਕ ਦਿਨ ਸੰਦੀਪ ਨੇ ਰਮਨ ਨੂੰ ਦੱਸਿਆ ਕਿ ਮੇਰੀ ਕਿਸੇ ਕੁੜੀ ਨਾਲ ਪਹਿਲਾਂ ਗੱਲ ਸੀ, ਬਸ ਹੁਣ ਨਹੀਂ ਹੈ। ਰਮਨ ਨੇ ਵੀ ਇਸ ਗੱਲ ਨੂੰ ਇੰਨਾ ਵਧਾਇਆ ਨਹੀਂ ਕਿ ਹਰ ਇੱਕ ਦਾ ਪਾਸਟ ਹੁੰਦਾ ਹੈ। ਇੱਕ ਦਿਨ ਰਮਨ ਦੀ ਸੱਸ ਦਾ ਰਮਨ ਨੂੰ ਫੋਨ ਆਇਆ ਕਿ ਤੂੰ ਫਰਨੀਚਰ ਨਾ ਲੈ ਕੇ ਆਈਂ, ਸਾਨੂੰ ਪੈਸੇ ਦੇ ਦਿਓ, ਅਸੀਂ ਆਪੇ ਲੈ ਲਵਾਂਗੇ। ਰਮਨ ਨੇ ਹਾਂਜੀ ਕਹਿ ਕੇ ਫੋਨ ਕੱਟ ਦਿੱਤਾ। ਰਮਨ ਨੇ ਜਦੋਂ ਗੱਲ ਆਪਣੇ ਪਾਪਾ ਨੂੰ ਦੱਸੀ ਤਾਂ ਉਹ ਵੀ ਇਸ ਗੱਲ ਲਈ ਮੰਨ ਗਏ। ਇੱਕ ਦਿਨ ਵਿਚੋਲਾ ਵਿਆਹ ਦੀ ਤਰੀਕ ਲੈਣ ਲਈ ਰਮਨ ਦੇ ਘਰ ਆਇਆ ਕਿ ਮੁੰਡੇ ਵਾਲੇ ਵਿਆਹ ਮੰਗਦੇ ਨੇ। ਰਮਨ ਦੇ ਪਾਪਾ ਨੇ ਕਿਹਾ ਕਿ ਅਸੀਂ ਗੁਰੂ ਘਰੋਂ ਵਿਆਹ ਦੀ ਤਰੀਕ ਕਢਾ ਕੇ ਦੱਸ ਦੇਵਾਂਗੇ। ਰਮਨ ਦੇ ਪਾਪਾ ਤੇ ਮੰਮੀ ਗੁਰਦੁਆਰਾ ਸਾਹਿਬ ਤੋਂ ਵਿਆਹ ਦੀ ਤਰੀਕ ਕਢਵਾਉਣ ਚਲੇ ਗਏ ਅਤੇ ਬਾਬਾ ਜੀ ਨੇ ਉਹਨਾਂ ਨੂੰ 7 ਜਨਵਰੀ 2021 ਤਰੀਕ ਦੱਸ ਦਿੱਤੀ। ਰਮਨ ਦੇ ਪਾਪਾ ਨੇ ਬਾਬਾ ਜੀ ਨੂੰ 100 ਰੁਪਇਆ ਦਿੱਤਾ ਅਤੇ ਘਰ ਵਾਪਸ ਆ ਗਏ। ਘਰ ਆ ਕੇ ਰਮਨ ਦੇ ਪਾਪਾ ਨੇ ਵਿਚੋਲੇ ਨੂੰ ਫੋਨ ਕੀਤਾ ਕਿ ਅੱਜ ਤੋਂ 2 ਮਹੀਨੇ ਬਾਅਦ ਯਾਨੀ ਕਿ 7 ਜਨਵਰੀ ਨੂੰ ਤਰੀਕ ਹੈ, ਬਾਬਾ ਜੀ ਨੇ ਕੱਢੀ ਹੈ ਅਤੇ ਤੁਸੀਂ ਮੁੰਡੇ ਵਾਲਿਆਂ ਨੂੰ ਦੱਸ ਦਿਓ। ਇੰਨਾ ਕਹਿ ਕੇ ਰਮਨ ਦੇ ਪਾਪਾ ਨੇ ਫੋਨ ਕੱਟ ਦਿੱਤਾ। ਹੁਣ ਰਮਨ ਵੀ ਕਾਲਜ ਤੋਂ ਛੁੱਟੀਆਂ ਲੈ ਕੇ ਆਪਣੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਗਈ ਸੀ। ਇੱਕ ਦਿਨ ਸੰਦੀਪ ਦਾ ਰਮਨ ਨੂੰ ਫੋਨ ਆਇਆ ਕਿ ਅਸੀਂ ਪ੍ਰੀ ਵੈਡਿੰਗ ਕਰਵਾਉਣੀ ਹੈ।
ਅਤੇ ਰਮਨ ਨੇ ਵੀ ਹਾਂ ਕਰ ਦਿੱਤੀ। ਪਰ ਜਦੋਂ ਰਮਨ ਦੀ ਸੱਸ ਨੂੰ ਪਤਾ ਲੱਗਾ ਤਾਂ ਉਸਨੇ ਫੋਨ ਕਰਕੇ ਰਮਨ ਨੂੰ ਕਿਹਾ ਕਿ ਤੂੰ ਸੰਦੀਪ ਨੂੰ ਇਹ ਕਹਿ ਕੇ ਮਨਾ ਕਰ ਦੇ ਕਿ ਕਿਉਂ ਫਜ਼ੂਲ ਖਰਚੀ ਕਰਨੀ ਹੈ, ਤੁਸੀਂ ਰਹਿਣ ਦਿਓ ਪ੍ਰੀ ਵੈਡਿੰਗ ਨੂੰ। ਰਮਨ ਨੇ ਸੱਸ ਦੀ ਗੱਲ ਮੰਨ ਕੇ ਉਵੇਂ ਹੀ ਕੀਤਾ ਅਤੇ ਸੰਦੀਪ ਨੂੰ ਕਿਹਾ, ਪ੍ਰੀ ਵੈਡਿੰਗ ਰਹਿਣ ਦਿਓ। ਪਰ ਸੰਦੀਪ ਨੇ ਧੱਕੇ ਨਾਲ ਵੀਡੀਓ ਨਾ ਬਣਾ ਕੇ ਸਿਰਫ ਫੋਟੋਆਂ ਹੀ ਖਿਚਵਾ ਲਈਆਂ, ਜਿਸ ਦਾ ਰਮਨ ਦੀ ਸੱਸ ਨੂੰ ਬਹੁਤ ਗੁੱਸਾ ਲੱਗਾ। 5 ਜਨਵਰੀ ਨੂੰ ਸੰਦੀਪ ਅਤੇ ਰਮਨ ਨੂੰ ਸ਼ਗਨ ਲੱਗਣਾ ਸੀ। ਰਮਨ ਦੇ ਪਾਪਾ, ਭਰਾ ਅਤੇ ਹੋਰ ਰਿਸ਼ਤੇਦਾਰ ਸੰਦੀਪ ਨੂੰ ਸ਼ਗਨ ਲਗਾਉਣ ਗਏ। ਰਮਨ ਦੇ ਪਾਪਾ ਨੇ ਸੰਦੀਪ ਨੂੰ ਸ਼ਗਨ ਤੇ ਕੜਾ ਤੇ ਸੋਨੇ ਦੀ ਚੇਨ ਪਾਈ ਅਤੇ 18 ਲੱਖ ਰੁਪਏ ਉਸ ਦੀ ਝੋਲੀ ਵਿੱਚ ਪਾਇਆ, ਕਿਉਂਕਿ ਮਾਲਵੇ ਵਿੱਚ ਮੁੰਡੇ ਦਾ ਮੁੱਲ ਪੈਂਦਾ ਹੈ। ਮੁੰਡੇ ਨੂੰ ਜ਼ਮੀਨ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਂਦੇ ਨੇ। ਮੁੰਡੇ ਨੂੰ ਸ਼ਗਨ ਲਗਾ ਦਿੱਤਾ ਤੇ ਖਾਣਾ ਖਾ ਕੇ ਸਾਰੇ ਆਪਣੇ ਆਪਣੇ ਘਰ ਆ ਗਏ। ਪਰ ਰਮਨ ਦੀ ਸੱਸ ਨੇ ਕਿਹਾ ਕਿ ਅਸੀਂ ਘਰ ਸ਼ਗਨ ਨਹੀਂ ਲਾਉਣ ਜਾਣਾ, ਵਿਆਹ ਵਾਲੇ ਦਿਨ ਹੀ ਰਮਨ ਨੂੰ ਸ਼ਗਨ ਲਾ ਦੇਵਾਂਗੇ। ਅਗਲਾ ਦਿਨ ਖਾਲੀ ਰੱਖਿਆ ਗਿਆ ਸੀ ਅਤੇ ਉਸ ਨੂੰ ਅਗਲੇ ਦਿਨ ਰਮਨ ਅਤੇ ਸੰਦੀਪ ਦਾ ਵਿਆਹ ਸੀ। ਬਰਾਤ 10 ਵਜੇ ਪੈਲਸ 'ਚ ਪਹੁੰਚ ਗਈ, ਪਰ ਦੋਨੋਂ ਪਰਿਵਾਰਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਹੀ ਫੇਰੇ ਕਰਵਾਉਣਾ ਠੀਕ ਸਮਝਿਆ। ਫਿਰ ਦੋਨੋਂ ਪਰਿਵਾਰ ਆਪਣੇ ਕੁਝ ਰਿਸ਼ਤੇਦਾਰਾਂ ਨਾਲ ਗੁਰਦੁਆਰਾ ਸਾਹਿਬ ਲਈ ਰਵਾਨਾ ਹੋ ਗਏ ਅਤੇ ਬਾਕੀ ਦੀ ਬਰਾਤ ਪੈਲਸ ਵਿੱਚ ਰੁਕ ਗਈ। ਰਮਨ ਅਤੇ ਸੰਦੀਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਬਿਠਾਇਆ ਗਿਆ। ਫਿਰ ਗ੍ਰੰਥੀ ਸਾਹਿਬ ਨੇ ਵਿਆਹ ਵਾਲੇ ਜੋੜੇ ਅਤੇ ਉਹਨਾਂ ਦੇ ਮਾਂ-ਪਿਓ ਨੂੰ ਖੜੇ ਹੋਣ ਲਈ ਕਿਹਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕੀਤੀ। ਫਿਰ ਹਰਭਜਨ ਸਿੰਘ ਨੇ ਸੰਦੀਪ ਦਾ ਪੱਲਾ ਰਮਨ ਦੇ ਹੱਥ ਵਿੱਚ ਫੜਾਇਆ ਅਤੇ ਸੰਦੀਪ ਤੇ ਰਮਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ। ਦੋਨੋਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਵਧਾਈ ਦਿੱਤੀ ਅਤੇ ਵਾਪਸ ਪੈਲਸ ਵਿੱਚ ਆ ਗਏ। ਪੈਲਸ 'ਚ ਆ ਕੇ ਸਾਰਿਆਂ ਨੇ ਚਾਹ ਪਾਣੀ, ਪਕੌੜੇ ਖਾਧੇ ਅਤੇ ਫੋਟੋਗ੍ਰਾਫਰ ਨੇ ਰਮਨ ਅਤੇ ਸੰਦੀਪ ਦੇ ਪੋਜ਼ ਬਣਾ ਕੇ ਕੁਝ ਫੋਟੋਆਂ ਖਿੱਚੀਆਂ। ਫਿਰ ਸੰਦੀਪ ਅਤੇ ਰਮਨ ਨੂੰ ਸਟੇਜ ਤੇ ਬਿਠਾ ਦਿੱਤਾ ਅਤੇ ਸਾਰੇ ਰਿਸ਼ਤੇਦਾਰ ਸ਼ਗਨ ਪਾਉਣ ਲੱਗ ਪਏ। ਕੁਝ ਕੁ ਰਿਸ਼ਤੇਦਾਰ ਸੰਦੀਪ ਅਤੇ ਸੰਦੀਪ ਦੇ ਦੋਸਤ ਡੀਜੇ ਤੇ ਨੱਚਣ ਲੱਗ ਪਏ। ਸਾਰਿਆਂ ਨੇ ਵਿਆਹ ਦਾ ਬਹੁਤ ਚਾਅ ਕੀਤਾ, ਬਹੁਤ ਮਸਤੀ ਕੀਤੀ ਅਤੇ ਸ਼ਾਮ ਨੂੰ 8 ਵਜੇ ਰਮਨ ਦੀ ਡੋਲੀ ਤੁਰ ਗਈ, ਕਿਉਂਕਿ ਰਮਨ ਦਾ ਸਹੁਰਿਆਂ ਦਾ ਘਰ ਕੁਝ ਹੀ ਦੂਰੀ ਤੇ ਸੀ, ਇਸ ਲਈ ਬਰਾਤ ਜਲਦੀ ਘਰ ਪਹੁੰਚ ਗਈ। ਸੰਦੀਪ ਦੀ ਮੰਮੀ ਨੇ ਪਾਣੀ ਵਾਰ ਕੇ ਸੰਦੀਪ ਅਤੇ ਰਮਨ ਨੂੰ ਘਰ ਅੰਦਰ ਆਉਣ ਲਈ ਕਿਹਾ, ਇੱਕ ਕਮਰੇ 'ਚ ਬਿਠਾ ਦਿੱਤਾ ਅਤੇ ਨਵੀਂ ਨੂੰਹ ਦੇ ਮੂੰਹ 'ਚ ਮਠਾਈ ਖਵਾ ਕੇ ਸ਼ਗਨ ਕੀਤੇ।
ਰਮਨ ਦੇ ਅਤੇ ਸੰਦੀਪ ਨੂੰ ਅਲੱਗ-ਅਲੱਗ ਕਮਰੇ ਵਿੱਚ ਸੌਣ ਦੀ ਹਦਾਇਤ ਕੀਤੀ ਗਈ। ਫਿਰ ਰਾਤ ਦੀ ਰੋਟੀ ਖਾ ਕੇ ਸਭ ਸੌਂ ਗਏ, ਕਿਉਂਕਿ ਸਭ ਥੱਕੇ ਹੋਏ ਸੀ। ਅਗਲੇ ਦਿਨ ਸਵੇਰੇ ਉੱਠ ਕੇ ਰਮਨ ਨਹਾ ਧੋ ਕੇ ਤਿਆਰ ਹੋ ਗਈ ਅਤੇ ਸੰਦੀਪ ਅਤੇ ਰਮਨ ਨੂੰ ਸੁੱਚੇ ਮੂੰਹ ਗੁਰਦੁਆਰਾ ਸਾਹਿਬ ਮੱਥਾ ਟਿਕਾ ਕੇ ਲਿਆਂਦਾ। ਘਰ ਆ ਕੇ ਗਾਨਾ ਖੇਡਣ ਦੀ ਰਸਮ ਕੀਤੀ, ਜਿਸ ਵਿੱਚ ਸੰਦੀਪ ਜਿੱਤ ਗਿਆ। ਫਿਰ ਸਭ ਨੇ ਬੈਠ ਕੇ ਖਾਣਾ ਖਾਧਾ ਅਤੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰਨ ਲੱਗੇ। ਜਦੋਂ ਰਮਨ ਨੂੰ ਉਸਦੇ ਰੂਮ ਵਿੱਚ ਜਾ ਕੇ ਬਿਠਾਇਆ ਗਿਆ ਤਾਂ ਰਮਨ ਕਮਰੇ ਵਿਚਲੇ ਬੈੱਡ ਨੂੰ ਦੇਖ ਕੇ ਹੈਰਾਨ ਰਹਿ ਗਈ। ਕਮਰੇ 'ਚ ਜੋ ਬੈੱਡ ਸੀ, ਉਹ ਉਸਦੀ ਸੱਸ ਦੇ ਸਮੇਂ ਦਾ ਸੀ। ਉਹ ਹੈਰਾਨ ਇਸ ਗੱਲ ਨਾਲ ਸੀ ਕਿ ਉਸਦੀ ਸੱਸ ਨੇ ਫਰਨੀਚਰ ਦੇ ਪੈਸੇ ਮੰਗੇ ਸੀ, ਪਰ ਫਰਨੀਚਰ ਤਾਂ ਸਾਰਾ ਪੁਰਾਣਾ ਹੀ ਸੀ ਉਹਨਾਂ ਦੇ ਕਮਰੇ ਦੇ ਵਿੱਚ ਜੋ ਸੀ। ਪਰ ਉਹ ਚੁੱਪ ਰਹੀ। ਉਸਨੇ ਇਸ ਬਾਰੇ ਕਿਸੇ ਨੂੰ ਕੁਝ ਨਹੀਂ ਕਿਹਾ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕੋਈ ਤਮਾਸ਼ਾ ਹੋਵੇ। ਇੱਦਾਂ ਹੀ ਸਾਰਾ ਦਿਨ ਗੱਲਾਂ ਬਾਤਾਂ 'ਚ ਨਿਕਲ ਗਿਆ। ਰਾਤ ਨੂੰ ਸਭ ਨੇ ਰਲ ਕੇ ਖਾਣਾ ਖਾਧਾ ਅਤੇ ਰਮਨ ਵੀ ਆਪਣੇ ਰੂਮ 'ਚ ਆ ਕੇ ਸੰਦੀਪ ਦਾ ਇੰਤਜ਼ਾਰ ਕਰਨ ਲੱਗੀ। ਕੁਝ ਸਮੇਂ ਬਾਅਦ ਰਮਨ ਦੀ ਸੱਸ ਅਤੇ ਸੰਦੀਪ ਕਮਰੇ 'ਚ ਆਏ ਅਤੇ ਰਮਨ ਦੇ ਸਾਹਮਣੇ ਰਮਨ ਦੀ ਸੱਸ ਨੇ ਸੰਦੀਪ ਨੂੰ ਇੱਕ ਰਿੰਗ ਦਿੰਦੇ ਹੋਏ ਕਿਹਾ ਕਿ ਇਹ ਰਮਨ ਨੂੰ ਪਾ ਦੇਵੀਂ। ਰਿੰਗ ਬਹੁਤ ਹੀ ਪੁਰਾਣੀ ਸੀ, ਜਿਸ ਨੂੰ ਦੇਖ ਕੇ ਰਮਨ ਨੂੰ ਬਹੁਤ ਦੁੱਖ ਹੋਇਆ। ਪਹਿਲੀ ਰਾਤ ਦੋਨਾਂ ਦਾ ਮਿਲਣ ਹੋਇਆ ਜ਼ਰੂਰ, ਪਰ ਸੰਦੀਪ ਵਿੱਚ ਉਸ ਰਾਤ ਨੂੰ ਲੈ ਕੇ ਕੁਝ ਜ਼ਿਆਦਾ ਦਿਲਚਸਪੀ ਨਹੀਂ ਸੀ। ਰਮਨ ਦੇ ਮਨ ਵਿੱਚ ਆਪਣੇ ਵਿਆਹ ਨੂੰ ਲੈ ਕੇ ਬਹੁਤ ਸੁਪਨੇ ਸੀ ਕਿ ਅਸੀਂ ਘੁੰਮਣ ਜਾਵਾਂਗੇ, ਪਿਕਚਰ ਦੇਖਣ ਜਾਵਾਂਗੇ, ਮੂਵੀ ਦੇਖਣ ਜਾਵਾਂਗੇ, ਪਰ ਇਸ ਦੇ ਉਲਟ ਸੰਦੀਪ ਲਈ ਇਹ ਗੱਲਾਂ ਕੋਈ ਮਾਇਨੇ ਨਹੀਂ ਸੀ ਰੱਖਦੀਆਂ। ਉਸਨੇ ਆਪਣੀ ਨੌਕਰੀ ਤੇ ਜਾਣਾ ਸ਼ੁਰੂ ਕਰ ਦਿੱਤਾ ਅਤੇ ਸ਼ਾਮ ਨੂੰ ਜਦੋਂ ਘਰ ਆਉਂਦਾ, ਸ਼ਰਾਬ ਨਾਲ ਪੂਰਾ ਟੱਲੀ ਹੁੰਦਾ। ਰਮਨ ਨੂੰ ਦੇਖ ਕੇ ਬਹੁਤ ਦੁੱਖ ਹੁੰਦਾ ਹੈ। ਉਹ ਕਿਸੇ ਨੂੰ ਕੁਝ ਨਹੀਂ ਕਹਿੰਦੀ। ਰਮਨ ਦਾ ਵਾਹਿਗੁਰੂ ਤੇ ਬਹੁਤ ਯਕੀਨ ਸੀ। ਉਹ ਸਵੇਰੇ ਉੱਠ ਕੇ ਨਹਾ ਧੋ ਕੇ ਪਾਠ ਕਰਦੀ ਅਤੇ ਫਿਰ ਘਰ ਦਾ ਸਾਰਾ ਕੰਮ ਕਰਦੀ ਤੇ ਕਾਲਜ ਚਲੀ ਜਾਂਦੀ ਅਤੇ ਸ਼ਾਮ ਨੂੰ ਆ ਕੇ ਘਰ ਦਾ ਸਾਰਾ ਕੰਮ ਕਰਦੀ ਅਤੇ ਫਿਰ ਨਹਾ ਧੋ ਕੇ ਗੁਰੂ ਘਰ ਮੱਥਾ ਟੇਕਣ ਚਲੀ ਜਾਂਦੀ। ਜੇ ਕਿਤੇ ਸੱਸ ਨੂੰ ਨਾਲ ਚੱਲਣ ਲਈ ਕਹਿੰਦੀ ਤਾਂ ਉਹ ਮਨ੍ਹਾ ਕਰ ਦਿੰਦੀ। ਹੌਲੀ-ਹੌਲੀ ਸੰਦੀਪ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈਣ ਲੱਗਾ। ਸੰਦੀਪ ਦੀ ਲੁਧਿਆਣਾ ਮੀਟਿੰਗ ਲਈ ਆਇਆ ਹੋਇਆ ਸੀ ਅਤੇ ਰਮਨ ਨੇ ਸੰਦੀਪ ਨੂੰ ਫੋਨ ਕਰਕੇ ਪੁੱਛਿਆ ਕਿ ਤੁਸੀਂ ਠੀਕ-ਠਾਕ ਪਹੁੰਚ ਗਏ? ਤਾਂ ਸੰਦੀਪ ਨੇ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਬਾਰ-ਬਾਰ ਫੋਨ ਨਾ ਕਰੋ, ਮੇਰੀ ਮੀਟਿੰਗ ਚੱਲ ਰਹੀ ਹੈ। ਰਮਨ ਨੇ ਗੱਲ ਨੂੰ ਸਮਝ ਕੇ ਫਿਰ ਦੁਬਾਰਾ ਕਾਲ ਨਹੀਂ ਕੀਤੀ, ਪਰ ਇਸ ਦੇ ਉਲਟ ਸੰਦੀਪ ਨੇ ਆਪਣੀ ਮਾਂ ਨੂੰ ਕਿਹਾ ਕਿ ਰਮਨ ਨੇ ਮੈਨੂੰ ਫੋਨ ਕਰਕੇ ਇੱਕ ਵਾਰ ਨਹੀਂ ਪੁੱਛਿਆ। ਰਮਨ ਨੂੰ ਉਸਦੀ ਸੱਸ ਗਲਤ ਬੋਲਣ ਲੱਗ ਪਈ। ਹੌਲੀ-ਹੌਲੀ ਸੰਦੀਪ ਆਪਣੀ ਮਾਂ ਭੈਣ ਨਾਲ ਮਿਲ ਕੇ ਗੱਲ-ਗੱਲ ਤੇ ਰਮਨ ਨੂੰ ਤਾਨੇ ਮਾਰਨ ਲੱਗਾ।
ਉਸ ਨੇ ਰਮਨ ਦੀ ਰੋਟੀ ਖਾਣੀ ਵੀ ਔਖੀ ਕਰ ਦਿੱਤੀ। ਹੱਦ ਤਾਂ ਉਸ ਸਮੇਂ ਹੋ ਗਈ ਜਦੋਂ ਉਸਨੇ ਰਮਨ ਨੂੰ ਵਿਆਹ ਤੋਂ ਇੱਕ ਮਹੀਨੇ ਬਾਅਦ ਬਿਲਕੁਲ ਬੁਲਾਉਣਾ ਹੀ ਬੰਦ ਕਰ ਦਿੱਤਾ। ਰਮਨ ਨੇ ਬਹੁਤ ਵਾਰ ਸੰਦੀਪ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕੀ ਗੱਲ ਹੈ, ਤੁਸੀਂ ਇੱਦਾਂ ਕਿਉਂ ਕਰ ਰਹੇ ਹੋ, ਪਰ ਸੰਦੀਪ ਕੁਝ ਨਾ ਦੱਸਦਾ, ਜਿਸ ਦਾ ਰਮਨ ਦੇ ਦਿਮਾਗ ਤੇ ਅਸਰ ਪੈਣ ਲੱਗਾ। ਜੇ ਕਿਤੇ ਰਮਨ ਨੇ ਸੰਦੀਪ ਨੂੰ ਫੋਟੋ ਕਰਵਾਉਣ ਲਈ ਕਹਿਣਾ ਤਾਂ ਸੰਦੀਪ ਨੇ ਮਨ੍ਹਾ ਕਰ ਦੇਣਾ। ਜੇ ਕਿਤੇ ਜਾਣ ਨੂੰ ਕਹਿਣਾ, ਸੰਦੀਪ ਨੇ ਕੋਈ ਨਾ ਕੋਈ ਬਹਾਨਾ ਬਣਾ ਦੇਣਾ। ਜੇ ਰਮਨ ਨੇ ਆਪਣੇ ਪੇਕੇ ਘਰ ਜਾਣਾ ਅਤੇ ਰਮਨ ਨੇ ਸੰਦੀਪ ਨੂੰ ਕਹਿਣਾ ਕਿ ਮੈਨੂੰ ਆ ਕੇ ਲੈ ਜਾਓ, ਤਾਂ ਸੰਦੀਪ ਨੇ ਮਨ੍ਹਾ ਕਰ ਦੇਣਾ। ਜੇਕਰ ਰਮਨ ਨੇ ਆਪਣੀ ਸੱਸ ਨਾਲ ਗੱਲ ਕਰਨੀ ਤਾਂ ਸੱਸ ਨੇ ਕਹਿਣਾ, ਤੂੰ ਕੌਣ ਹੁੰਦੀ ਹੈ ਮੇਰੇ ਪੁੱਤ ਨੂੰ ਕੁਝ ਕਹਿਣ ਵਾਲੀ, ਜਿਸ ਦਾ ਰਮਨ ਨੂੰ ਬਹੁਤ ਦੁੱਖ ਹੁੰਦਾ। ਰਮਨ ਅਤੇ ਸੰਦੀਪ ਵਿੱਚ ਜੋ ਵੀ ਗੱਲ ਹੁੰਦੀ, ਸੰਦੀਪ ਆਪਣੀ ਭੈਣ ਅਤੇ ਮਾਂ ਨੂੰ ਦੱਸ ਦਿੰਦਾ ਅਤੇ ਰਮਨ ਨੂੰ ਜਦੋਂ ਉਸਦੀ ਸੱਸ ਮਿਹਣੇ ਦਿੰਦੀ, ਰਮਨ ਨੂੰ ਫਿਰ ਪਤਾ ਲੱਗਦਾ ਕਿ ਸੰਦੀਪ ਉਸਦੀਆਂ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸਦਾ ਹੈ। ਅੱਕ ਹਾਰ ਕੇ ਰਮਨ ਆਪਣੇ ਪੇਕੇ ਘਰ ਚਲੀ ਗਈ, ਪਰ ਇਸ ਦਾ ਸੰਦੀਪ ਅਤੇ ਉਸਦੇ ਪਰਿਵਾਰ ਤੇ ਕੋਈ ਅਸਰ ਨਾ ਹੋਇਆ। ਇਸ ਦੇ ਉਲਟ ਸੰਦੀਪ ਆਪਣੇ ਦੋਸਤਾਂ ਨਾਲ ਡਲਹੌਜੀ ਘੁੰਮਣ ਚਲਾ ਗਿਆ। ਉਸਦੇ ਸਹੁਰੇ ਪਰਿਵਾਰ ਨੇ ਇੱਕ ਵਾਰ ਵੀ ਫੋਨ ਨਾ ਕੀਤਾ। ਜਦੋਂ 2 ਮਹੀਨੇ ਬੀਤ ਗਏ, ਸਹੁਰੇ ਪਰਿਵਾਰ ਵੱਲੋਂ ਕੋਈ ਗੱਲਬਾਤ ਨਾ ਦੇਖ ਕੇ ਰਮਨ ਦੇ ਪਾਪਾ ਵਿਚੋਲੇ ਕੋਲ ਗਏ ਕਿ ਸੰਦੀਪ ਅਤੇ ਉਸਦੇ ਪਰਿਵਾਰ ਕੋਲੋਂ ਪੁੱਛ ਕੇ ਦੱਸਣ ਕਿ ਹੁਣ ਕੀ ਕਰਨਾ ਹੈ। ਜਦ ਵਿਚੋਲਾ ਸੰਦੀਪ ਦੇ ਘਰ ਗਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬੰਦੇ ਇਕੱਠੇ ਕਰਕੇ ਗੱਲ ਕਰਨੀ ਹੈ, ਤੁਹਾਡੀ ਕੁੜੀ ਵਿੱਚ ਨੁਕਸ ਹੈ ਤੇ ਸੰਦੀਪ ਦੀ ਟ੍ਰੇਨਿੰਗ ਤੋਂ ਬਾਅਦ ਗੱਲ ਕਰ ਲਵਾਂਗੇ। ਵਿਚੋਲੇ ਨੇ ਰਮਨ ਦੇ ਸਹੁਰੇ ਪਰਿਵਾਰ ਵੱਲੋਂ ਕਹੀ ਗੱਲ ਫੋਨ ਤੇ ਰਮਨ ਦੇ ਪਾਪਾ ਨੂੰ ਦੱਸ ਦਿੱਤੀ। ਸੰਦੀਪ ਟ੍ਰੇਨਿੰਗ ਤੋਂ ਜਦੋਂ ਵਾਪਸ ਆਇਆ ਤਾਂ ਬਿਨਾਂ ਦੱਸੇ ਆਪਣੇ ਪਰਿਵਾਰ ਨਾਲ ਰਮਨ ਦੇ ਘਰ ਚਲਾ ਗਿਆ ਅਤੇ ਉੱਥੇ ਰਮਨ ਦੀ ਸੱਸ ਨੇ ਕਿਹਾ, ਅਸੀਂ ਰਮਨ ਨੂੰ ਲੈਣ ਆਏ ਹਾਂ, ਤੁਸੀਂ ਪਿਛਲੀਆਂ ਗੱਲਾਂ ਭੁੱਲ ਕੇ ਰਮਨ ਨੂੰ ਸਾਡੇ ਨਾਲ ਭੇਜ ਦਿਓ, ਅੱਗੇ ਤੋਂ ਇਹ ਗੱਲ ਦੁਬਾਰਾ ਨਹੀਂ ਹੁੰਦੀ। ਰਮਨ ਦੇ ਪਾਪਾ ਨੇ ਕਿਹਾ ਕਿ ਜਦੋਂ ਅਸੀਂ ਤੁਹਾਡੇ ਘਰ ਗਏ ਸੀ, ਤੁਹਾਡੇ ਮੁੰਡੇ ਨੇ ਕਹਿ ਦਿੱਤਾ ਸੀ ਕਿ ਆਪਣੀ ਕੁੜੀ ਨੂੰ ਲੈ ਜਾਓ, ਮੈਂ ਨਹੀਂ ਰੱਖਣੀ, ਅਤੇ ਸਾਨੂੰ ਵੀ ਬੇਇੱਜ਼ਤ ਕੀਤਾ ਸੀ। ਸੰਦੀਪ ਨੇ ਮਾਫੀ ਮੰਗੀ ਅਤੇ ਅੱਗੇ ਤੋਂ ਅਜਿਹਾ ਨਾ ਕਰਨ ਦਾ ਵਾਅਦਾ ਕੀਤਾ। ਰਮਨ ਨੂੰ ਵੀ ਕਿਹਾ ਕਿ ਅਸੀਂ ਪਿਛਲੀਆਂ ਗੱਲਾਂ ਭੁੱਲ ਕੇ ਨਵੇਂ ਸਿਰੇ ਤੋਂ ਸ਼ੁਰੂਆਤ ਕਰੀਏ। ਰਮਨ ਵੀ ਸਭ ਕੁਝ ਭੁੱਲ ਕੇ ਸੰਦੀਪ ਨਾਲ ਆਪਣੇ ਸਹੁਰੇ ਘਰ ਵਾਪਸ ਆ ਗਈ। ਕੁਝ ਦਿਨ ਤਾਂ ਸੰਦੀਪ ਅਤੇ ਉਸ ਦਾ ਪਰਿਵਾਰ ਰਮਨ ਨਾਲ ਸਹੀ ਰਿਹਾ, ਪਰ ਫਿਰ ਉਹ ਰਮਨ ਨਾਲ ਪਹਿਲਾਂ ਵਰਗਾ ਵਿਵਹਾਰ ਕਰਨ ਲੱਗ ਪਏ। ਸੰਦੀਪ ਨੇ ਰਮਨ ਨੂੰ ਬੁਲਾਉਣਾ ਛੱਡ ਦਿੱਤਾ ਅਤੇ ਆਪਣੀ ਮਾਂ ਤੇ ਭੈਣ ਨਾਲ ਮਿਲ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਕਿ ਤੂੰ ਇੰਨੀ ਸੋਹਣੀ ਨਹੀਂ ਜਿੰਨੀਆਂ ਕੁੜੀਆਂ ਹੁੰਦੀਆਂ ਨੇ।
ਮੇਰੇ ਘਰ ਰਹਿਣਾ ਹੈ ਤਾਂ ਨੌਕਰ ਬਣ ਕੇ ਰਹੀਂ ਜਾਂ, ਪਰ ਮੈਨੂੰ ਬੁਲਾਈਂ ਨਾ ਤੇ ਨਾ ਹੀ ਹੱਥ ਲਗਾਈਂ। ਤੈਨੂੰ ਅਕਲ ਨਹੀਂ ਬਿਲਕੁਲ। ਅੱਕ ਹਾਰ ਕੇ ਰਮਨ ਨੇ ਆਪਣੇ ਪਾਪਾ ਨੂੰ ਫੋਨ ਕੀਤਾ। ਰਮਨ ਦੇ ਮੌਮ ਅਤੇ ਪਾਪਾ ਰਮਨ ਦੇ ਸਹੁਰੇ ਘਰ ਆਏ ਅਤੇ ਪੁੱਛਿਆ ਕਿ ਹੁਣ ਕੀ ਗੱਲਾਂ ਹੋਈਆਂ। ਰਮਨ ਦੀ ਸੱਸ ਨੇ ਰਮਨ ਦੇ ਮਾਤਾ-ਪਿਤਾ ਨੂੰ ਗਲਤ ਬੋਲਣਾ ਸ਼ੁਰੂ ਕਰ ਦਿੱਤਾ ਅਤੇ ਸੰਦੀਪ ਨੇ ਵੀ ਕਹਿ ਦਿੱਤਾ ਕਿ ਅਸੀਂ ਨਹੀਂ ਰੱਖਣੀ ਤੁਹਾਡੀ ਕੁੜੀ, ਲੈ ਜਾਓ। ਪਰ ਰਮਨ ਦੇ ਪਾਪਾ ਨੇ ਕਿਹਾ, ਅਸੀਂ ਤੁਹਾਨੂੰ ਇੱਕ ਹਫ਼ਤਾ ਦਿੰਦੇ ਹਾਂ, ਤੁਸੀਂ ਸਾਨੂੰ ਸਲਾਹ ਕਰਕੇ ਦੱਸ ਦਿਓ। ਜਦੋਂ 7 ਦਿਨਾਂ ਬਾਅਦ ਰਮਨ ਦੇ ਮਾਤਾ-ਪਿਤਾ ਆਪਣੇ 15 ਰਿਸ਼ਤੇਦਾਰਾਂ ਨਾਲ ਸੰਦੀਪ ਦੇ ਘਰ ਆਏ ਅਤੇ ਗੱਲਬਾਤ ਕੀਤੀ ਤਾਂ ਉਸਦੇ ਸਹੁਰੇ ਪਰਿਵਾਰ ਦਾ ਇਹੋ ਜਵਾਬ ਸੀ, ਅਸੀਂ ਨਹੀਂ ਰੱਖਣੀ ਤੁਹਾਡੀ ਕੁੜੀ ਅਤੇ ਤੁਹਾਡੇ ਪੈਸੇ ਤੁਹਾਨੂੰ ਦੇ ਦਿੱਤੇ ਜਾਣਗੇ। ਸਭ ਰਿਸ਼ਤੇਦਾਰਾਂ ਨੇ ਸੰਦੀਪ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਤੂੰ ਕੁੜੀ ਦੀ ਗਲਤੀ ਤਾਂ ਦੱਸ, ਅਸੀਂ ਇਹਨੂੰ ਸਮਝਾ ਦੇਵਾਂਗੇ। ਪਰ ਸੰਦੀਪ ਨੇ ਕਿਹਾ, ਨਾ, ਮੈਂ ਨਹੀਂ ਰੱਖਣਾ ਰਮਨ ਨੂੰ, ਮੇਰਾ ਦਿਲ ਨਹੀਂ ਕਰਦਾ ਇਸ ਨੂੰ ਰੱਖਣ ਦਾ, ਤੁਸੀਂ ਇਸ ਨੂੰ ਲੈ ਜਾਓ, ਇਸ ਨੂੰ ਇੱਥੋਂ ਜਲਦੀ ਤੋਂ ਜਲਦੀ ਲੈ ਜਾਓ। ਉਹਨਾਂ ਨੇ ਸੰਦੀਪ ਦੀ ਮਾਤਾ ਨਾਲ ਗੱਲ ਕੀਤੀ, ਉਹ ਵੀ ਗਲਤ ਬੋਲਣ ਲੱਗ ਪਏ। ਕਹਿੰਦੇ, ਜੇ ਸਾਡਾ ਮੁੰਡਾ ਨਹੀਂ ਰੱਖਣਾ ਚਾਹੁੰਦਾ, ਅਸੀਂ ਕੀ ਕਰਨਾ ਇਸ ਨੂੰ ਰੱਖ ਕੇ। ਅੰਤ ਆਪਸੀ ਸਹਿਮਤੀ ਨਾਲ ਰਮਨ ਅਤੇ ਸੰਦੀਪ ਦੇ ਤਲਾਕ ਲਈ ਅਰਜ਼ੀ ਦੇ ਦਿੱਤੀ ਗਈ ਅਤੇ ਦੋਨਾਂ ਦਾ ਤਲਾਕ ਹੋ ਗਿਆ। ਰਮਨ ਦੇ ਵਿਆਹ ਤੇ ਜਿੰਨੇ ਪੈਸੇ ਲੱਗੇ ਸਨ, ਸੰਦੀਪ ਨੇ ਵਾਪਸ ਕਰ ਦਿੱਤੇ। ਇਹ ਕਹਾਣੀ ਇੱਕ ਸੱਚੀ ਘਟਨਾ ਦੇ ਆਧਾਰ ਤੇ ਹੈ। ਜੇ ਮੁੰਡੇ ਨੂੰ ਕੁੜੀ ਜਾਂ ਕੁੜੀ ਨੂੰ ਮੁੰਡਾ ਪਸੰਦ ਨਹੀਂ ਹੁੰਦਾ ਤਾਂ ਵਿਆਹ ਲਈ ਹਾਂ ਨਾ ਕਰੋ ਕਦੇ। ਜੇ ਕਰਦੇ ਵੀ ਹੋ ਤਾਂ ਆਪਣੇ ਜੀਵਨ ਸਾਥੀ ਨੂੰ ਪੂਰੀ ਇੱਜ਼ਤ ਦਿਓ ਅਤੇ ਉਸ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਨਾ ਕਰੋ। ਤੁਹਾਡੀਆਂ ਗਲਤੀਆਂ ਕਾਰਨ ਕਿਸੇ ਦਾ ਰਿਸ਼ਤਿਆਂ ਤੋਂ ਵਿਸ਼ਵਾਸ ਉੱਠ ਜਾਂਦਾ ਹੈ। ਮਾਂ-ਬਾਪ ਵੀ ਜੇ ਨੂੰਹ ਨੂੰ ਘਰ ਲੈ ਕੇ ਆਉਂਦੇ ਹਨ ਤਾਂ ਧੀ ਬਣਾ ਕੇ ਰੱਖੋ। ਜੇ ਉਸ ਦਾ ਤੁਸੀਂ ਸਤਿਕਾਰ ਕਰੋਗੇ ਤਾਂ ਬੁਢਾਪੇ ਵਿੱਚ ਉਹ ਤੁਹਾਡਾ ਸਤਿਕਾਰ ਕਰੇਗੀ, ਮਾਣ ਸਤਿਕਾਰ ਕਰੇਗੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਜੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪਲੀਜ਼ ਤੁਸੀਂ ਆਪਣੇ ਕਮੈਂਟ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।